ਇਸ ਵੇਲੇ ਦੀ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ ਕੀਰਤਪੁਰ ਸਾਹਿਬ ਤੋਂ, ਜਿੱਥੇ ਕਿ ਕੀਰਤਪੁਰ ਸਾਹਿਬ ਵਿੱਚ ਇੱਕ ਆਕਸੀਜਨ ਸਿਲੰਡਰਾਂ ਨਾਲ ਭਰਿਆ ਟੈਂਕਰ ਸੜਕ ਤੇ ਜਾਂਦਾ ਜਾਂਦਾ ਪਲਟ ਜਾਂਦਾ ਹੈ, ਤਾਂ ਇਸ ਤੋਂ ਬਾਅਦ ਸਿਲੰਡਰਾਂ 'ਚ ਆਕਸੀਜਨ ਹੋਣ ਕਰਕੇ ਸਿਲੰਡਰਾਂ ਨੂੰ ਅੱਗ ਪੈ ਜਾਂਦੀ ਹੈ ਤੇ ਮੌਕੇ ਤੇ firebrigade ਦੀਆਂ ਟੀਮਾਂ ਪਹੁੰਚਦੀਆਂ ਨੇ। ਦੱਸ ਦਈਏ ਕਿ ਕੀਰਤਪੁਰ ਸਾਹਿਬ ਦੇ ਕੋਲ ਆ ਕੇ ਇੱਕ ਆਕਸੀਜਨ ਸਿਲੰਡਰਾਂ ਦੇ ਨਾਲ ਭਰਿਆ ਟੈਂਕਰ ਪਲਟ ਜਾਂਦਾ ਹੈ। ਤਸਵੀਰਾਂ ਵੇਖ ਸਕਦੇ ਹੋ, ਦਿੱਲੀ ਤੋਂ ਨੰਗਲ ਜਾ ਰਿਹਾ ਸੀ। ਦੱਸ ਦਈਏ ਕਿ ਟੈਂਕਰ ਦਿੱਲੀ ਤੋਂ ਆਕਸੀਜਨ ਸਿਲੰਡਰ ਲੈ ਕੇ ਨੰਗਲ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਵੱਡਾ ਹਾਦਸਾ ਵਾਪਰਦਾ ਹੈ, ਜਦੋਂ ਕੀਰਤਪੁਰ ਸਾਹਿਬ ਦੇ ਕੋਲ ਆ ਕੇ ਬੇਕਾਬੂ ਹੋ ਜਾਂਦਾ ਟੈਂਕਰ ਤੇ ਸੜਕ ਦੇ ਉੱਤੇ ਪਲਟ ਜਾਂਦਾ ਹੈ। ਤਸਵੀਰਾਂ ਮੌਕੇ ਦੀਆਂ ਵੇਖ ਸਕਦੇ ਹੋ ਕਿਵੇਂ ਡਰਾਈਵਰ ਨੂੰ ਕੈਬਨ ਦੇ ਵਿੱਚੋਂ ਬਾਹਰ ਕੱਢਿਆ ਗਿਆ, ਕਿਉਂਕਿ ਡਰਾਈਵਰ ਕੈਬਨ ਦੇ ਵਿੱਚ ਫਸ ਗਿਆ ਹੁੰਦਾ ਹੈ। ਅਤੇ ਦੱਸ ਦਈਏ ਕਿ ਲੋਕ ਆਸੇ-ਪਾਸੇ ਤੋਂ ਭੱਜ ਕੇ ਮੌਕੇ ਤੇ ਪਹੁੰਚ ਗਏ, ਕਿਉਂਕਿ ਜਿਹੜਾ ਡਰਾਈਵਰ ਸੀ ਉਹ ਫਸ ਚੁੱਕਿਆ ਸੀ। ਇਸ ਤੋਂ ਬਾਅਦ ਡਰਾਈਵਰ ਨੂੰ ਬਾਹਰ ਕੱਢਿਆ ਜਾਂਦਾ। ਵੇਖ ਸਕਦੇ ਹੋ ਤਸਵੀਰਾਂ ਕਿਸ ਪ੍ਰਕਾਰ ਆਸੇ-ਪਾਸੇ ਲੋਕ ਆ ਕੇ ਪਹੁੰਚਦੇ ਨੇ, ਹਾਲ ਵੇਖਦੇ ਨੇ ਕੈਂਟਰ ਦਾ ਕੀ ਹੋਇਆ ਪਿਆ ਹੈ, ਕਿਵੇਂ ਰੋਡ ਦੇ ਉੱਪਰ, ਸੜਕ ਦੇ ਉੱਪਰ ਇਹ ਟੈਂਕਰ ਪਲਟਿਆ ਪਿਆ ਹੈ। ਦਿੱਲੀ ਤੋਂ ਆਇਆ ਸੀ, ਦਿੱਲੀ ਤੋਂ ਨੰਗਲ ਜਾ ਰਿਹਾ ਸੀ, ਨੰਗਲ ਜਾਂਦੇ ਸਮੇਂ ਕੀਰਤਪੁਰ ਸਾਹਿਬ ਕੋਲ ਆ ਕੇ ਬੇਕਾਬੂ ਹੋ ਜਾਂਦਾ। ਵੇਖ ਸਕਦੇ ਹੋ ਜੋ ਲੋਕ ਹਨ ਉਹ ਇਸ ਨੂੰ ਸਿੱਧਾ ਕਰਨ ਦੇ ਲਈ ਮੁਸ਼ੱਕਤ ਤੇ ਕਰ ਰਹੇ ਨੇ, ਸਿਲੰਡਰ ਕੱਢ ਰਹੇ ਨੇ। ਉਸ ਤੋਂ ਬਾਅਦ ਜਿਹੜਾ ਡਰਾਈਵਰ ਨੂੰ ਖਾਸ ਤੌਰ ਤੇ ਬਚਾਉਣ ਦੇ ਲਈ ਕੈਬਨ ਦੇ ਵਿੱਚੋਂ ਕੱਢਿਆ ਜਾਂਦਾ ਹੈ ਤਾਂ ਅੱਗ ਲੱਗ ਜਾਂਦੀ ਹੈ, ਕਿਉਂਕਿ ਆਕਸੀਜਨ ਸਿਲੰਡਰ ਸੀ, ਆਕਸੀਜਨ ਸਿਲੰਡਰਾਂ ਨੂੰ ਅੱਗ ਛੇਤੀ ਪੈ ਜਾਂਦੀ ਹੈ। ਵੇਖੋ ਕਿਵੇਂ ਅੱਗ ਪੈਂਦੀ ਹੋਈ ਦਿਖਾਈ ਦੇ ਰਹੀ ਹੈ ਤਾਂ ਕਿੰਨੇ ਸਾਰੇ ਆਕਸੀਜਨ ਸਿਲੰਡਰ ਆ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਮੌਕੇ ਤੇ ਭਗਦੜ ਮਚ ਜਾਂਦੀ ਹੈ। ਅਜਿਹਾ ਹਾਦਸਾ ਜਿਹੜਾ ਵਾਪਰ ਗਿਆ। ਜੀ ਹਾਂ, ਦੱਸ ਦਈਏ ਕੀਰਤਪੁਰ ਸਾਹਿਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿੱਥੇ ਆਕਸੀਜਨ ਸਿਲੰਡਰਾਂ ਦੇ ਨਾਲ ਭਰਿਆ ਟੈਂਕਰ ਪਲਟ ਚੁੱਕਿਆ। ਤਾਂ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਇਹ ਜਿਹੜਾ ਹੈ ਨਾ ਇੱਕ ਗੈਸ ਦਾ ਟਰਾਲਾ ਆ ਰਿਹਾ ਸੀਗਾ ਆਪਣਾ ਬੁੰਗਾ ਸਾਈਡ ਤੋਂ। ਇਹ ਜਦੋਂ 5:30 ਵਜੇ ਇੱਥੇ ਕਿਤੇ ਯਾਨੀ ਕਿ ਵੀ ਅਨਫਿਊਚਰ ਕੁਝ ਹੋ ਗਿਆ ਇਹਦਾ ਜਾਂ ਅਨਬੈਲੈਂਸ ਹੋ ਗਿਆ, ਕੁਝ ਵੀ ਹੋ ਗਿਆ, ਉਹ ਪਲਟ ਗਿਆ। 5:30 ਪੌਣੇ ਛੇ ਵਜੇ ਦੀ ਘਟਨਾ ਗਈ ਇਹ। ਤੇ 5:30 ਵਜੇ ਤੋਂ ਬਾਅਦ ਜਿੱਦਾਂ ਸਾਰੇ ਇਕੱਠੇ ਹੋਏ ਆ, ਲੋਕ ਇਕੱਠੇ ਹੋਏ ਆ, police ਪ੍ਰਸ਼ਾਸਨ ਤੇ ਜਿਹੜੀ ਆ ਆਪਣਾ ਪੰਜਾਬ ਸਰਕਾਰ ਦੀ ਟਰਾਂਸਪੋਰਟ ਹੈਗੀ ਚੱਲੀ ਹੋਈ ਆ ਫੋਰਸ, ਉਹਦੇ ਥਰੂ ਹੁਣ ਡਰਾਈਵਰ ਨੂੰ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਲਗਭਗ ਡਰਾਈਵਰ ਸਹੀ ਹੈ ਤੇ ਉਹਨੂੰ ਹੁਣ ਸਰਕਾਰੀ ਹਸਪੀਟਲ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਭੇਜਿਆ ਗਿਆ।
ਸਿਲੰਡਰਾਂ ਦੀ ਕਿਆ ਕੰਡੀਸ਼ਨ ਹੈ ਅੱਗ ਲੱਗਣ ਦੀ? ਜਿੱਦਾਂ ਪਹਿਲਾਂ ਸੀਗੀਆਂ ਅੱਗ ਲੱਗ ਰਹੀ ਸੀ, ਕਿੱਦਾਂ ਕਿੱਦਾਂ ਹੁਣ ਅੱਗ ਤੇ ਕਾਬੂ ਪਾ ਲਿਆ ਫਾਇਰ?
ਅੱਗ ਲੱਗਣ ਤੇ ਬਚਾਅ ਹੈ, firebrigade ਦੀਆਂ ਮਸ਼ੀਨਾਂ ਆ ਗਈਆਂ, ਫਿਲਹਾਲ ਹਾਲੇ ਬਚਾਅ ਹੈ ਜੀ।
ਕਾਬੂ ਪੈ ਗਿਆ ਆਪ?
ਇਹ ਸਰ ਗੈਸ ਦੀ ਅੱਗ ਹੈ ਜੀ। ਉਹ ਕਹਿੰਦਾ ਵੀ ਡਰਾਈਵਰ ਦੇ ਕਹਿਣ ਦੇ ਮੁਤਾਬਕ ਇਹਦੇ ਵਿੱਚ ਜੋ ਵੀ ਰਹਿੰਦੀ ਖੂੰਹਦੀ ਗੈਸ ਹੈ ਉਹੀ ਨਿਕਲ ਰਹੀ ਹੈ ਤੇ ਬਾਕੀ ਤਾਂ ਜੋ ਅੱਗ ਲੱਗੀ ਸੀ ਉਹ ਆਪਾਂ ਕੰਟਰੋਲ ਕਰ ਲਈ ਜੀ।
ਡਰਾਈਵਰ ਹੁਣ ਸੁਰੱਖਿਅਤ ਹੈ?
ਡਰਾਈਵਰ ਸੁਰੱਖਿਅਤ ਹੈ ਜੀ, ਉਹਨਾਂ ਨੂੰ ਐਸਐਸ ਫੋਰਸ ਲੈ ਕੇ ਗਈ।
ਲੱਗਿਆ ਬੰਦੇ ਨੂੰ ਕੱਢਣ ਨੂੰ।
ਗੱਡੀ ਪਲਟ ਗਈ ਜੀ, ਟਾਈਮ ਘੱਟੋ ਘੱਟ ਅੱਧਾ ਘੰਟਾ 20 ਮਿੰਟ ਲੱਗ ਗਏ ਘੱਟੋ ਘੱਟ ਅੱਧਾ ਘੰਟਾ।
ਠੀਕ ਆ ਬੰਦਾ ਜੀ ਉਦਾਂ?
ਹਾਂ, ਠੀਕ ਹੈ, ਹਸਪਤਾਲ ਲੈ ਚੱਲੇ ਇਹਨੂੰ।
ਠੀਕ ਹੈ ਜੀ।
ਚਲੋ ਓਕੇ।